ਕਾਦੀਆਂ ਦੇ ਕ੍ਰਿਸ਼ਨਾ ਨਗਰ ਮੁਹੱਲੇ ਦੇ ਵਿੱਚ ਚੋਰਾਂ ਦੇ ਵੱਲੋਂ ਦਿਨ ਦਿਹਾੜੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਘਰ ਦੇ ਮਾਲਕ ਦੇ ਦੱਸਣ ਮੁਤਾਬਕ ਘਰ ਦੇ ਵਿੱਚੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚੋਂ 50,000 ਰੁਪਏ ਦੀ ਨਕਦੀ, ਇੱਕ ਸੋਨੇ ਦੀ ਮੁੰਦਰੀ, ਇੱਕ ਟੋਪਸ ਦਾ ਜੋੜਾ ਅਤੇ ਇੱਕ ਆਈਫੋਨ ਮੋਬਾਈਲ, ਦੋ ਸੈਮਸੰਗ ਕੰਪਨੀ ਦੇ ਮੋਬਾਈਲ ਸਮੇਤ ਇੱਕ ਐਪਲ ਦੀ ਘੜੀ ਚੋਰੀ ਕੀਤੀ ਗਈ ਹੈ। ਦੱਸ ਦਈਏ ਕਿ ਘਰ ਦੇ ਮਾਲਕ ਦੇ ਦੱਸਣ ਮੁਤਾਬਕ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਕਾਦੀਆਂ ਥਾਣੇ ਦੇ ਐਸਐਚਓ ਨਿਰਮਲ ਸਿੰਘ ਦੇ ਵੱਲੋਂ ਘਟਨਾ ਸਥਾਨ ਦਾ ਜਾਇਜ਼ਾ ਵੀ ਲੈ ਲਿਆ ਗਿਆ ਹੈ। ਕਾਦੀਆਂ ਸ਼ਹਿਰ ਦੇ ਵਿੱਚ ਹੋ ਰਹੀਆਂ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਜਿੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਉੱਥੇ ਹੀ ਘਰ ਦੇ ਮਾਲਕ ਦੇ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਕਾਦੀਆਂ ਪੁਲਿਸ ਕਿੰਨੀ ਜਲਦੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਦੀ ਹੈ। ਆਓ ਅਸੀਂ ਗੱਲਬਾਤ ਕਰਦੇ ਹਾਂ ਘਰ ਦੇ ਮਾਲਕ ਦੇ ਨਾਲ, ਕੀ ਉਹਨਾਂ ਦਾ ਕਹਿਣਾ ਹੈ ਤੇ ਕੀ ਉਹ ਮੰਗ ਕਰਦੇ ਨੇ। ਇੱਥੇ ਦੱਸਣਯੋਗ ਹੈ ਕਿ ਕਾਦੀਆਂ ਪੁਲਿਸ ਦੇ ਵੱਲੋਂ ਅਣਪਛਾਤੇ ਚੋਰਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਾਂਜੀ।
ਮੇਰਾ ਨਾਮ ਪਰਮਿੰਦਰ ਸਿੰਘ ਭਾਟੀਆ ਜੀ।
ਹਾਂਜੀ।
ਕੋਈ ਦਿਨ ਪਹਿਲਾਂ ਸਾਡੇ ਫਾਦਰ ਦੀ ਡੈਥ ਹੋ ਗਈ ਸੀ ਤੇ ਅਸੀਂ ਕੱਲ ਉਹਨਾਂ ਦੇ ਫੁੱਲ ਪਵਾਉਣ ਵਾਸਤੇ ਗੁਰਦੁਆਰਾ ਸਾਹਿਬ ਤਕਰੀਬਨ ਸਵੇਰੇ 10:30 ਵਜੇ ਘਰੋਂ ਗਏ ਆ ਆਪਣੇ ਪੂਰੇ ਪਰਿਵਾਰ ਸਮੇਤ, ਤੇ ਸ਼ਾਮ ਨੂੰ ਜਦੋਂ 6:30 ਵਜੇ, 6:15 ਵਜੇ ਅਸੀਂ ਘਰ ਆਏ ਆ, ਉਸ ਤੋਂ ਪਹਿਲਾਂ ਸਾਡੇ ਘਰ ਕੰਮ ਵਾਲੀ ਸੀ, ਉਹਨੇ ਆਣ ਕੇ ਮੇਨ ਦਰਵਾਜ਼ਾ ਖੋਲ੍ਹਿਆ, ਉਹਨੇ ਰੋਟੀ ਪਾਣੀ ਤਿਆਰ ਕਰਨਾ ਸੀ ਤੇ ਉਹਦੇ ਕੋਲ ਅੰਦਰੋਂ ਸਾਡਾ ਜਿਹੜਾ ਲਾਕ ਸੀ, ਦਰਵਾਜ਼ਾ ਸੀ, ਉਹ ਅੰਦਰੋਂ ਬੰਦ ਸੀ। ਉਹਨੇ ਸਾਨੂੰ ਫੋਨ ਕੀਤਾ ਕਿ ਇੱਦਾਂ ਦਰਵਾਜ਼ਾ ਬੰਦ ਵਾ। ਫਿਰ ਅਸੀਂ ਸਾਹਮਣੇ ਆਪਣੇ ਗੁਆਂਢੀਆਂ ਨੇ ਸਾਡੇ ਆਣ ਸ਼ਾਮੀ 6:15 ਵਜੇ ਘਰ, ਫਿਰ ਆਣ ਕੇ ਅੰਦਰ ਦੇਖਿਆ ਤੇ ਇਹ ਚੋਰ ਜਿਹੜੇ ਨੇ, ਇਹ ਪਿੱਛੋਂ ਪਲਾਟ ਖਾਲੀ, ਸਾਡੇ ਘਰ ਦੀ ਬੈਕ ਸਾਈਡ ਤੇ ਪਲਾਟ ਹੈ ਖਾਲੀ, ਇੱਧਰੋਂ ਵਿੱਚੋਂ ਦੀ ਦਾਖਲ ਹੋ ਕੇ, ਇੱਥੋਂ ਦੀ ਉਹਨਾਂ ਨੇ ਆਹ ਬਾਰੀ ਤੋੜ ਕੇ ਇੱਥੋਂ ਦਾਖਲ ਹੋ ਕੇ ਅੰਦਰ ਤੇ ਮੇਨ ਜਾਲੀ ਵਾਲਾ ਦਰਵਾਜ਼ਾ ਤੋੜ ਕੇ ਅੰਦਰ ਜਿਹੜੀ ਅਲਮਾਰੀ ਤੋੜੀ ਲੱਕੜ ਦੀ, ਉਹਦੇ ਵਿੱਚੋਂ ਇੱਕ ਰਿੰਗ, ਇੱਕ ਟੌਪਸ, ਇੱਕ ਐਪਲ ਦੀ ਘੜੀ, ਤਿੰਨ ਮੋਬਾਈਲ ਫੋਨ ਤੇ 50,000 ਦੀ ਨਕਦੀ ਜਿਹੜੀ ਹੈ ਉਹ ਚੋਰਾਂ ਨੇ ਲੈ ਕੇ ਗਏ ਨੇ ਚੋਰੀ ਕਰਕੇ। ਤੇ ਉਹ ਇਹਦੀ ਕੰਪਲੇਂਟ ਜਿਹੜੀ ਹੈ ਅਸੀਂ ਥਾਣਾ ਕਾਦੀਆਂ ਵਿੱਚ ਕੀਤੀ ਤੇ ਬਕਾਇਦਾ ਐਸਐਚਓ ਸਾਹਿਬ ਨੇ ਖੁਦ ਮੁਆਇਨਾ ਕੀਤਾ ਰਾਤੀ ਆਣ ਕੇ ਤੇ ਸਾਰੀ ਇਨਕੁਆਇਰੀ ਕੀਤੀ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਚੋਰਾਂ ਨੂੰ ਬਹੁਤ ਜਲਦ ਤੋਂ ਜਲਦ ਜਿਹੜਾ ਵਾ ਫੜ ਕੇ ਤੇ ਤੁਹਾਡਾ ਜਿਹੜੀ ਉਹਨਾਂ ਦੇ ਵੱਲੋਂ ਕਾਰਵਾਈ ਕਰਕੇ ਤੁਹਾਡਾ ਜਿਹੜਾ ਸਮਾਨ ਹੈ ਉਹ ਵਾਪਸ ਦਵਾਇਆ ਜਾਏਗਾ।
ਧੰਨਵਾਦ।